ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਦੇਖਣ ਆਏ ਹੋਏ ਹਾਂ ਅਲੋਰਾ ਦੀਆਂ ਗੁਫਾਵਾਂ। ਅਜੰਤਾ ਤੇ ਅਲੋਰਾ ਦੀਆਂ ਗੁਫਾਵਾਂ ਬਹੁਤ ਮਸ਼ਹੂਰ ਗੁਫਾਵਾਂ ਨੇ। aurangabaad ਤੋਂ ਲਗਭਗ ਪੈਂਤੀ ਚਾਲੀ ਕਿਲੋਮੀਟਰ ਬਾਅਦ ਦੂਰ ਨੇ। ਇਹ ਛੇਵੀਂ ਤੋਂ ਲੈ ਕੇ ਦਸਵੀਂ ਸਦੀ ਤੱਕ ਦੀਆਂ ਗੁਫਾਵਾਂ ਨੇ। ਬੁੱਧ ਧਰਮ, ਜੈਨ ਧਰਮ ਅਤੇ ਹਿੰਦੂ ਧਰਮ, ਤਿੰਨ ਧਰਮਾਂ ਦੀਆਂ ਸਾਂਝੀਆਂ ਗੁਫਾਵਾਂ ਨੇ ਇੱਕੋ ਪਹਾੜੀ ਤੇ। ਮੈਂ ਨਿੱਕੇ ਹੁੰਦੇ ਨੇ ਪੜ੍ਹਿਆ ਸੀ ਇਹਨਾਂ ਬਾਰੇ, ਫਿਰ ਕਈ ਵਾਰੀ ਮੈਂ ਓਸ਼ੋ ਤੋਂ ਸੁਣਿਆ, ਓਸ਼ੋ ਦੇ ਲੈਕਚਰਾਂ ਦੇ ਵਿੱਚ ਇਹਨਾਂ ਗੁਫਾਵਾਂ ਬਾਰੇ, ਤੇ ਅੱਜ ਦੇਖਣ ਦਾ ਆਪਾਂ ਨੂੰ ਸਬੱਬ ਬਣਿਆ। ਹੁਣ ਆਪਾਂ ਗਾਂਹ ਚੱਲਦੇ ਹਾਂ ਤੇ ਦੇਖਦੇ ਹਾਂ ਅਲੋਰਾ ਗੁਫਾਵਾਂ। ਗੇਟ ਤੋਂ ਆਪਾਂ ਨੂੰ ਇੱਕ ਨਿੱਕੀ ਜਿਹੀ ਕਿਤਾਬ ਮਿਲ ਗਈ ਸੀਗੀ, ਜਿੱਥੇ ਪੂਰੀਆਂ ਗੁਫਾਵਾਂ ਦਾ ਮੈਪ ਬਣਿਆ ਹੋਇਆ ਤੇ ਇਹਨਾਂ ਬਾਰੇ ਜਾਣਕਾਰੀ ਵੀ ਦਿੱਤੀ ਹੋਈ ਆ। ਜੇ ਤੁਸੀਂ ਵੈਸੇ ਗਾਈਡ ਕਰਨਾ ਤਾਂ ਉਹ ਪੱਚੀ ਸੌ ਰੁਪਈਆ ਲੈਂਦਾ। ਉਹ ਤੁਹਾਨੂੰ ਜਿਹੜੀਆਂ ਆਪਣੀਆਂ ਮੁੱਖ ਚਾਰ ਪੰਜ ਗੁਫਾਵਾਂ ਨੇ ਉਹ ਦਿਖਾਉਂਦਾ ਇਕੱਲੀਆਂ। ਪੂਰੀਆਂ ਗੁਫਾਵਾਂ ਘੁੰਮਣੀਆਂ ਹੋਣ ਤਾਂ ਲਗਭਗ ਦੋ ਦਿਨ ਲੱਗ ਜਾਂਦੇ ਆ। ਹੌਲੀ ਹੌਲੀ ਸ਼ੁਰੂ ਕਰਦੇ ਹਾਂ ਆਪਾਂ, ਵੇਖਦੇ ਹਾਂ ਅੱਜ ਆਪਾਂ ਕਿੰਨਾ ਕੁ ਕੰਮ ਨਿਬੇੜਦੇ ਹਾਂ। ਇਹ ਨੇ allorcaves। ਆਪਾਂ ਇੱਕ ਪਾਸੇ ਤੋਂ ਦੇਖਣ ਲੱਗਾਂਗੇ ਤੇ ਹੌਲੀ ਹੌਲੀ ਸਾਰੀਆਂ ਦੇਖਾਂਗੇ। ਇਹ ਇੱਕ ਪੂਰੇ ਪਹਾੜ ਤੇ ਬਣੀਆਂ ਹੋਈਆਂ ਗੁਫਾਵਾਂ ਨੇ। ਇਹ ਪੂਰਾ ਵੱਡਾ ਪਹਾੜ ਆ। ਇੱਕ ਨੰਬਰ ਤੋਂ ਲੈ ਕੇ ਛੇ ਨੰਬਰ ਤੱਕ ਗੁਫਾਵਾਂ ਨੇ ਇਹ। ਇਹਦਾ ਗੇਟ ਹੈ ਇੱਧਰੋਂ, ਇੱਧਰੋਂ ਆਪਾਂ ਦਾਖਲ ਹੋਵਾਂਗੇ ਤੇ ਘੁੰਮਦੇ ਘੁਮਾਉਂਦੇ ਉਧਰ ਅਖੀਰ ਤੱਕ ਜਾਵਾਂਗੇ। ਫਰੇਮ ਦੇ ਵਿੱਚ ਛੇ ਗੁਫਾਵਾਂ ਨੇ ਆਪਣੇ। ਹੁਣ ਇੱਥੋਂ ਤੋਂ ਸ਼ੁਰੂ ਹੁੰਦਾ ਕੰਮ। ਆ ਇੱਕ ਨੰਬਰ ਗੁਫਾ ਇੱਧਰ, ਇੱਥੇ ਦੋ ਬਾਈ ਹੋਰੀ ਖੜੇ ਆ, ਤੇ ਇੱਥੋਂ ਤੱਕ ਛੇ ਛੇ ਗੁਫਾਵਾਂ ਨੇ ਇਹ। ਪਹਿਲਾਂ ਆਪਾਂ ਛੇ ਦੇਖਦੇ ਹਾਂ। ਕੁੱਲ ਇਹ ਚੌਂਤੀ ਗੁਫਾਵਾਂ ਨੇ। ਇਹ ਛੇ ਦੀਆਂ ਛੇ ਗੁਫਾਵਾਂ ਨੇ ਜਿਹੜੀਆਂ ਇਹ ਬੁੱਧ ਧਰਮ ਨਾਲ ਸੰਬੰਧਿਤ ਨੇ, ਛੇ ਇੱਕ ਤੋਂ ਲੈ ਕੇ ਬਾਰਾਂ ਨੰਬਰ ਤੱਕ। ਪਹਿਲੀ ਆਪਾਂ ਇਹ ਛੇ ਦੇਖਦੇ ਹਾਂ। ਲੈਣੀ ਗੁਫਾ ਕੇਵ ਇੱਕ ਨੰਬਰ। ਇਹ ਪਹਿਲੀ ਗੁਫਾ ਆ। ਛੋਟੇ ਛੋਟੇ ਮੱਠ ਬਣੇ ਹੋਏ ਆ ਇਹਦੇ ਚਾਰ ਚੁਫੇਰੇ, ਥੱਲੇ ਵੀ ਪੱਥਰ ਆ ਸਾਰਾ ਚਾਰ ਚੁਫੇਰੇ, ਤੇ ਇੱਧਰ ਬੁਰਜੀਆਂ ਲੱਗੀਆਂ ਹੋਈਆਂ ਨੇ ਚਾਰ। ਇਹ ਦੋ ਨੰਬਰ ਦੀ ਗੁਫਾ। ਇੱਥੇ ਸਾਹਮਣੇ ਵੀ ਬਹੁਤ ਸਾਰੀਆਂ ਮੂਰਤੀਆਂ ਬਣੀਆਂ ਹੋਈਆਂ ਨੇ। ਇਹ ਬੋਧੀ ਗੁਫਾਵਾਂ ਧਾਰਮਿਕ ਕੇਂਦਰ ਹੋਣ ਦੇ ਨਾਲ ਨਾਲ ਇੱਕ ਵਿੱਦਿਅਕ ਕੇਂਦਰ ਵੀ ਸੀ। ਉਸ ਸਮੇਂ ਦੇ ਸਕੂਲ ਕਹਿ ਸਕਦੇ ਹਾਂ ਆਪਾਂ ਇਹਨਾਂ ਨੂੰ। ਜਿਹੜੇ ਬੋਧੀ ਭਿਕਸ਼ੂ ਹੁੰਦੇ ਸੀ ਉਹਨਾਂ ਨੂੰ ਇੱਥੇ ਪੜ੍ਹਾਇਆ ਵੀ ਜਾਂਦਾ ਸੀ। ਤੇ ਬਹੁਤ ਵੱਡੀ ਬੁੱਧ ਦੀ ਮੂਰਤੀ ਬਣੀ ਹੋਈ ਹੈ। ਛੇਵੀਂ ਸੱਤਵੀਂ ਸਦੀ ਦੀ ਕੇਵ ਦੱਸਦੇ ਆ ਇਹ ਵਾਲੀ। ਜੇ ਆਪਾਂ ਇੱਧਰ ਨਿਗਾਹ ਮਾਰੀਏ ਤਾਂ ਬਹੁਤ ਵੱਡਾ ਹਾਲ ਆ ਤੇ ਬੜੀਆਂ ਵੱਡੀਆਂ ਵੱਡੀਆਂ ਬੁਰਜੀਆਂ, ਗੋਲ ਪਿੱਲਰ ਨੇ ਇਹਦੇ ਸਾਰੇ। ਇਹ ਬਹੁਤ ਬਰੀਕੀ ਨਾਲ ਕੰਮ ਕੀਤਾ ਹੋਇਆ ਸਾਰਾ।
ਇਹ ਬਹੁਤ ਵੱਡੀ ਗੁਫਾ, ਪਿੱਲਰ ਵੀ ਬਹੁਤ ਵੱਡੇ ਵੱਡੇ ਤੇ ਜਿਹੜੀਆਂ ਮੂਰਤੀਆਂ ਬਣੀਆਂ ਹੋਈਆਂ ਇੱਥੇ ਉਹ ਵੀ ਬਹੁਤ ਵਿਸ਼ਾਲ ਮੂਰਤੀਆਂ ਨੇ। ਘੱਟੋ ਘੱਟ ਪੰਦਰਾਂ ਪੰਦਰਾਂ ਫੁੱਟ ਉੱਚੀਆਂ ਮੂਰਤੀਆਂ ਬਣੀਆਂ ਹੋਈਆਂ। ਦਰਵਾਜ਼ੇ ਦੇ ਦੋਨੇ ਪਾਸੇ ਮੂਰਤੀਆਂ ਬਣੀਆਂ ਹੋਈਆਂ ਨੇ ਬਹੁਤ ਵੱਡੀਆਂ ਵੱਡੀਆਂ, ਤੇ ਵਿਚਾਲੇ ਬੁੱਧ ਦੀ ਬਹੁਤ ਵੱਡੀ ਮੂਰਤੀ ਆ। ਇਹ ਮੈਨੂੰ ਲੱਗਦਾ ਲਗਭਗ ਪੰਦਰਾਂ ਫੁੱਟ ਉੱਚੀ ਹੋਊਗੀ। ਬੈਠਾ ਹੋਇਆ ਬੁੱਧ। ਹਨੇਰਾ ਇੱਥੇ, ਹਨੇਰੇ ਕਰਕੇ ਆਪਾਂ ਨੂੰ ਦਿਸ ਨਹੀਂ ਰਹੀਆਂ ਨੇ। ਇੱਧਰ ਸਾਈਡਾਂ 'ਤੇ ਵੀ ਮੂਰਤੀਆਂ ਬਣੀਆਂ ਹੋਈਆਂ ਸਾਰੇ। ਇੱਥੇ ਲਾਈਟ ਦਾ ਕੋਈ ਪ੍ਰਬੰਧ ਨਹੀਂ ਹੈਗਾ ਵੈਸੇ, ਜੇ ਇੱਥੇ ਲਾਈਟ ਜਗਦੀ ਹੋਵੇ ਤੇ ਸਵਾਰ ਕੇ ਦਿਸਣਾ ਆਪਾਂ ਨੂੰ ਸਾਰਾ ਕੁਛ। ਨਿੱਕੇ ਹੁੰਦੇ ਪੜ੍ਹਦੇ ਹੁੰਦੇ ਸੀਗੇ ਅਜੰਤਾ ਅਲੋਰਾ ਦੀਆਂ ਗੁਫਾਵਾਂ, ਤੇ ਉਸ ਤੋਂ ਬਾਅਦ ਫਿਰ ਇੱਕ ਵਾਰ ਓਸ਼ੋ ਦੇ ਮੂੰਹੋਂ ਸੁਣਿਆ ਸੀ ਇਹਨਾਂ ਗੁਫਾਵਾਂ ਬਾਰੇ, ਤੇ ਅੱਜ ਦੇਖਣ ਦਾ ਮੌਕਾ ਮਿਲਿਆ ਉਮਰ ਦੇ ਅਠੱਤੀਵੇਂ ਵਰ੍ਹੇ ਦੇ ਵਿੱਚ। ਇਹ ਵਾਲੀ ਗੁਫਾ ਜਿਹੜੀ ਇਹ ਦੋ ਮੰਜ਼ਲਾਂ ਨੇ ਇਹਦੀਆਂ, ਇੱਕ ਆਪਾਂ ਦੇਖ ਲਈ ਆ ਥੱਲੇ, ਤੇ ਉਸ ਤੋਂ ਬਾਅਦ ਪੌੜੀਆਂ ਜਾਂਦੀਆਂ ਨੇ। ਇੱਕ ਗੁਫਾ ਤੋਂ ਤਾਂ ਵੀ ਬਣੀ ਹੋਈ ਆ, ਪਰ ਉਹਦਾ ਰਸਤਾ ਬੰਦ ਕੀਤਾ ਹੋਇਆ ਟੂਰਿਸਟਾਂ ਵਾਸਤੇ। ਕੰਧਾਂ ਦੇ ਵਿੱਚ ਇਹੋ ਜਿਹੀਆਂ ਬਹੁਤ ਸਾਰੀਆਂ ਮੂਰਤੀਆਂ ਬਣੀਆਂ ਹੋਈਆਂ ਨੇ, ਤੇ ਸਾਰੀਆਂ ਮੂਰਤੀਆਂ ਪੱਥਰਾਂ ਨੂੰ ਕੱਟ-ਕੱਟ ਕੇ ਬਣਾਈਆਂ ਨੇ। ਛੋਟੀ ਛੋਟੀ ਮੂਰਤੀ ਤੋਂ ਲੈ ਕੇ ਵੱਡੀ ਤੋਂ ਵੱਡੀ ਮੂਰਤੀ। ਪਤਾ ਨਹੀਂ ਕਿੰਨੇ ਟਨ ਪੱਥਰ ਬਾਹਰ ਨਿਕਲਿਆ ਹੋਊਗਾ ਜਦੋਂ ਇਹ ਮੂਰਤੀਆਂ ਕੱਟੀਆਂ, ਸੌਰੀ ਇਹ ਗੁਫਾਵਾਂ ਬਣਾਈਆਂ ਨੇ ਪੱਥਰ ਕੱਟ ਕੇ। ਇਹ ਦੋ ਨੰਬਰ ਗੁਫਾ ਦਾ ਗੇਟ ਆ ਜਿਹੜਾ ਆਪਾਂ ਹੁਣ ਦੇਖ ਕੇ ਆਏ ਆ। ਇਸ ਤੋਂ ਬਾਅਦ ਹੁਣ ਆਪਾਂ ਤਿੰਨ ਨੰਬਰ ਗੁਫਾ 'ਚ ਚੱਲਦੇ ਆ। ਛੇ ਗੁਫਾਵਾਂ ਦਾ ਇੱਕ ਹਿੱਸਾ ਜਿਹਾ ਬਣਾਇਆ ਹੋਇਆ ਇਹ, ਉਸ ਤੋਂ ਬਾਅਦ ਫਿਰ ਦੂਜੀਆਂ ਅਲੱਗ ਨੇ। ਤਿੰਨ ਨੰਬਰ ਗੁਫਾ ਜਿਹੜੀ, ਇਹਦੇ ਵਿੱਚ ਵੀ ਬੁੱਧ ਦੀ ਮੂਰਤੀ ਬਹੁਤ ਵੱਡੀ ਬਣੀ ਹੋਈ ਆ। ਬਾਕੀ ਸਟਰਕਚਰ ਇਹਦਾ ਦੂਜੀਆਂ ਗੁਫਾਵਾਂ ਵਰਗਾ ਹੀ ਆ, ਬਸ ਇਹਦੇ 'ਚ ਬਾਹਲੀਆਂ ਮੂਰਤੀਆਂ ਨਹੀਂ ਹੈਗੀਆਂ। ਜਿਹੜੇ ਇਹਦੇ ਪਿੱਲਰ ਨੇ ਇਹ ਚੌਰਸ ਬਣੇ ਹੋਏ ਆ ਪੂਰੇ, ਦੂਜੇ ਦੇ ਗੋਲ ਸੀਗੇ, ਇਹਦੇ ਚੌਰਸ ਨੇ। ਇਹ ਬਹੁਤ ਸਧਾਰਨ ਜਿਹੀ ਦਿੱਖ ਦੀ ਗੁਫਾ, ਬਾਹਲਾ ਕੁਛ ਨਹੀਂ ਹੈਗਾ ਇਹਦੇ ਵਿੱਚ, ਪਰ ਜਿਹੜੀ ਅੰਦਰ ਮੂਰਤੀ ਲੱਗੀ ਹੋਈ ਆ ਉਹ ਇਹਦੇ 'ਚ ਵੀ ਬਹੁਤ ਵੱਡੀ ਲੱਗੀ ਹੋਈ ਆ। ਜਿਹੜੀਆਂ ਇਹ ਅਲੋਰਾ ਅਜੰਤਾ ਦੀਆਂ ਗੁਫਾਵਾਂ ਨੇ, ਇਹ ਬੁੱਧ, ਹਿੰਦੂ, ਜੈਨ ਤਿੰਨ ਧਰਮਾਂ ਦੀਆਂ ਸਾਂਝੀਆਂ ਗੁਫਾਵਾਂ ਨੇ। ਇਸ ਹਿਸਾਬ ਨਾਲ ਤਾਂ ਇਹ ਲੱਗਦਾ ਕਿ ਉਸ ਸਮੇਂ ਦੇ ਵਿੱਚ ਲੋਕ ਧਾਰਮਿਕ ਤੌਰ 'ਤੇ ਬੜਾ ਰਲ ਮਿਲ ਕੇ ਰਹਿੰਦੇ ਹੋਣਗੇ, ਕਿਉਂਕਿ ਤਿੰਨਾਂ ਦੇ ਜਿਹੜਾ ਧਾਰਮਿਕ ਸਥਾਨ ਆ ਇਹ ਇੱਕੋ ਜਗ੍ਹਾ 'ਤੇ ਬਣਿਆ ਹੋਇਆ। ਇੱਥੇ ਸ਼ਾਇਦ ਲੋਕ ਬੋਧੀ ਭਿਕਸ਼ੂ ਪੜ੍ਹਦੇ ਹੋਣਗੇ, ਜਿਹੜੇ ਹਿੰਦੂ ਮੰਦਰ ਨੇ ਉੱਥੇ ਸਨਾਤਨੀ ਧਰਮ ਦੇ ਜਵਾਕ ਪੜ੍ਹਦੇ ਹੋਣਗੇ, ਸਾਰੇ ਰਲ ਮਿਲ ਕੇ ਰਹਿੰਦੇ ਹੋਣਗੇ।
ਇਹ ਚਾਰ ਨੰਬਰ ਗੁਫਾ, ਇਹਦੀਆਂ ਵੀ ਦੋ ਮੰਜ਼ਿਲਾਂ ਨੇ, ਇੱਕ ਤਾਂ ਇਹ ਥੱਲੇ ਆ, ਇੱਕ ਤਾਂ ਬਣੀਆਂ ਹੋਈਆਂ ਨੇ। ਛੇਵੀਂ ਸਦੀ ਦੇ ਵਿੱਚ ਬੁੱਤ ਘਾੜੇ ਨੇ ਪਤਾ ਨਹੀਂ ਕਿਵੇਂ ਇੱਥੇ ਤੇਸਾ ਚਲਾਇਆ ਹੋਊਗਾ, ਹਜੇ ਤੱਕ ਵੀ ਨਿਸ਼ਾਨ ਪਏ ਆ। ਤੇ ਹਰੇਕ ਗੁਫਾ ਦੇ ਵਿੱਚ ਸੈਂਟਰ ਦੇ ਵਿੱਚ ਜਮਾਂ ਵਿਚਕਾਰ ਬੁੱਧ ਦੀ ਇੱਕ ਵੱਡੀ ਮੂਰਤੀ ਆ, ਜਿਹਦੇ ਚਾਰ ਚੁਫੇਰੇ ਹੋਰ ਨਿੱਕੀਆਂ ਨਿੱਕੀਆਂ ਮੂਰਤੀਆਂ। ਇਹ ਹੈਗੀ ਹੈ ਜੀ ਪੰਜ ਨੰਬਰ ਗੁਫਾ। ਪੰਜ ਨੰਬਰ ਗੁਫਾ ਦੇ ਆਪਾਂ ਇੱਕ ਕਾਰਨਰ 'ਤੇ ਖੜ੍ਹੇ ਹਾਂ, ਇੱਥੋਂ ਆਪਾਂ ਨੂੰ ਸਾਰੀ ਗੁਫਾ ਦਿਸੂਗੀ। ਇਹ ਇਹ ਗੁਫਾ ਕਾਫੀ ਵੱਡੀ ਆ, ਪੂਰੀ ਲੰਬੀ ਚੌੜੀ ਆ। ਚਾਰ ਚੁਫੇਰੇ ਦੇ ਪਿੱਲਰ ਲੱਗੇ ਹੋਏ ਆ, ਇਹਦੇ ਵੀ ਵਿਚਕਾਰ ਬੁੱਧ ਦੀ ਬਹੁਤ ਵੱਡੀ ਮੂਰਤੀ ਬਣੀ ਹੋਈ ਆ। ਤੇ ਇੱਕ ਆਹ ਥੜੀਆਂ ਬਣੀਆਂ ਹੋਈਆਂ ਜਿਹੜੀਆਂ ਉਸ ਵੇਲੇ ਵਿਦਿਆਰਥੀਆਂ ਦੇ ਜਾਂ ਭਿਕਸ਼ੂਆਂ ਦੇ ਬੈਠਣ ਦੇ ਲਈ ਕੰਮ ਆਉਂਦੀਆਂ ਸੀ। ਤੇ ਵਿੱਚ ਵੱਡਾ ਬਰਾਂਡਾ ਆ ਗਿਆ ਵਿਚਕਾਰ, ਤੇ ਇਹਦੇ ਨਾਲ ਇੱਧਰ ਨਿੱਕੇ ਨਿੱਕੇ ਮੱਠ, ਇਹ ਵੀ ਚਾਰ ਚੁਫੇਰੇ ਨੇ ਇਹਨਾਂ ਦੇ। ਹੁਣ ਤੱਕ ਆਪਾਂ ਜਿਹੜੀਆਂ ਚਾਰ ਗੁਫਾਵਾਂ ਦੇਖੀਆਂ ਨੇ, ਇਹ ਸਭ ਤੋਂ ਵੱਡੀ ਗੁਫਾ। ਇੱਕ ਆ ਸਾਹਮਣੇ ਵੱਡਾ ਬਰਾਂਡਾ ਤੇ ਇਹਦੇ ਸਾਈਡਾਂ 'ਤੇ ਦੋ ਛੋਟੇ ਬਰਾਂਡੇ ਨੇ। ਛੇ ਨੰਬਰ ਗੁਫਾ, ਇਸ ਲੜੀ ਦੀ ਅਖੀਰਲੀ ਗੁਫਾ ਛੇ ਨੰਬਰ ਗੁਫਾ। ਛੇ ਗੁਫਾਵਾਂ ਦੇਖ ਲਈਆਂ ਆਪਾਂ, ਛੇ ਹਜੇ ਤਾਂ ਹੋਰ ਦੇਖਣੀਆਂ ਨੇ। ਇਹ ਬਾਰਾਂ ਗੁਫਾਵਾਂ ਤਾਂ ਹੈਗੀਆਂ ਬੁੱਧ ਧਰਮ ਨਾਲ ਸੰਬੰਧਿਤ। ਉਸ ਤੋਂ ਬਾਅਦ ਫਿਰ ਆਪਾਂ ਵੜ ਜਾਂਗੇ ਜਾ ਕੇ ਹਿੰਦੂ ਧਰਮ ਦੇ ਵਿੱਚ, ਜਿੱਥੇ ਮੰਦਿਰ ਬਣੇ ਹੋਏ ਆ। ਕੈਲਾਸ਼ ਮੰਦਿਰ ਸਭ ਤੋਂ ਮਸ਼ਹੂਰ ਮੰਦਿਰ ਹੈ ਇੱਥੋਂ ਦਾ। ਇਹ ਇਕੱਲੀਆਂ ਮੂਰਤੀਆਂ ਹੀ ਨਹੀਂ ਗੀਆਂ, ਇਹ ਦੱਸਦੀਆਂ ਨੇ ਕਿ ਛੇਵੀਂ, ਪੰਜਵੀਂ, ਚੌਥੀ ਸਦੀ ਦੇ ਵਿੱਚ ਲੋਕਾਂ ਦੀ ਕਿਹੋ ਜਿਹੀ ਸਮਝ ਸੀ, ਕਿਹੋ ਜਿਹਾ ਆਰਕੀਟੈਕਟ ਸੀ, ਕਿਹੋ ਜਿਹਾ ਉੱਥੋਂ ਦਾ ਇਨਵਾਇਰਮੈਂਟ ਸੀ, ਸੱਭਿਆਚਾਰ ਕਿਹੋ ਜਿਹਾ ਸੀ, ਧਾਰਮਿਕ ਤੌਰ 'ਤੇ ਲੋਕ ਕਿਵੇਂ ਰਹਿੰਦੇ ਸੀਗੇ, ਲੋਕਾਂ ਦਾ ਕੀ ਰਹਿਣ ਸਹਿਣ ਸੀ, ਕੀ ਉਹਨਾਂ ਦੀ ਫਿਲੋਸਫੀ ਸੀ, ਸਭ ਕੁਛ ਇਹਨਾਂ ਮੂਰਤੀਆਂ 'ਚ ਲੁਕਿਆ ਹੋਇਆ। ਇਹ ਸਿਰਫ ਇੱਕ ਐਂਟਰਟੇਨਮੈਂਟ ਜਾਂ ਫੋਟੋਆਂ ਖਿਚਾਉਣ ਦੀ ਜਗ੍ਹਾ ਨਹੀਂ ਹੈਗੀ। ਜੇ ਕੋਈ ਸਿਆਣਾ ਬੰਦਾ ਇੱਥੇ ਆਊਗਾ ਨਾ, ਤਾਂ ਉਸ ਬਹੁਤ ਕੁਛ ਓਬਜ਼ਰਵ ਕਰਕੇ ਲੈ ਕੇ ਜਾਊਗਾ। ਇਹ ਮੂਰਤੀਆਂ ਜਿੰਨੀਆਂ ਪੁਰਾਣੀਆਂ ਨੇ, ਉਨੀਆਂ ਹੀ ਵੱਡੀਆਂ ਕਹਾਣੀਆਂ, ਵੱਡੀਆਂ ਗਥਾਵਾਂ ਨੇ ਇਹਨਾਂ ਦੀਆਂ।
ਦਸ ਨੰਬਰ ਗੁਫਾ। ਇਹ ਗੁਫਾ ਕਾਫੀ ਮਹੱਤਵਪੂਰਨ ਗੁਫਾ। ਇਹਦੇ 'ਚ ਬਹੁਤ ਸਾਰੀਆਂ ਪੱਥਰ ਦੀਆਂ ਮੂਰਤੀਆਂ ਬਣਾਈਆਂ ਹੋਈਆਂ ਨੇ, ਸ਼ਿਕਾਰ ਕਰਦੇ ਪੰਛੀਆਂ ਦੀਆਂ, ਸ਼ਿਕਾਰੀਆਂ ਦੀਆਂ। ਇਹਦੇ ਵਿੱਚ ਵੀ ਜਾ ਕੇ ਦੇਖਦੇ ਹਾਂ ਆਪਾਂ। ਇਹਨਾਂ ਗੁਫਾਵਾਂ ਦੇ ਵਿੱਚ ਇਹ ਸਭ ਤੋਂ ਜ਼ਿਆਦਾ ਮਸ਼ਹੂਰ ਗੁਫਾ। ਜੇ ਆਪਾਂ ਦੇਖ ਰਹੇ ਹਾਂ, ਇਹਨੂੰ ਚੈਤਿਆ ਆਰਕੀਟੈਕਟ ਕਹਿੰਦੇ ਆ। ਇਹ ਤੋਂ ਪਹਿਲਾਂ ਆਪਾਂ ਸਾਰੀਆਂ ਗੁਫਾਵਾਂ 'ਚ ਦੇਖਿਆ, ਉਹਦੇ 'ਚ ਇਹ ਸਿੰਗਲ ਸਟੋਰੀ ਸੀ, ਮਤਲਬ ਇੱਕ ਮੰਜ਼ਿਲ ਸੀ। ਪਰ ਜਿਹੜੀਆਂ ਗੁਫਾਵਾਂ ਆਪਾਂ ਹੁਣ ਦੇਖੀ ਜਾਂਦੇ, ਇਹਦੇ ਵਿੱਚ ਇਹ ਦੋ ਮੰਜ਼ਿਲਾਂ 'ਤੇ ਬਣਿਆ ਹੋਇਆ ਤੇ ਇਹ ਬੁੱਧ ਦੀ ਬਹੁਤ ਵੱਡੀ ਮੂਰਤੀ ਬਣੀ ਹੋਈ ਹੈ। ਗਿਆਰਾਂ ਨੰਬਰ ਗੁਫਾ। ਇਹਨੂੰ ਦੇਖੀ ਤਾਂ ਐਂ ਲੱਗਦਾ ਆਪਾਂ ਜਿਵੇਂ ਸਕੂ ਕਿਸੇ ਸਕੂਲ, ਕਿਸੇ ਕਾਲਜ ਦੇ ਹੋਸਟਲ ਦੀ ਬਿਲਡਿੰਗ ਦੇਖ ਰਹੇ ਹੁੰਦੇ ਹਾਂ। ਉਹ ਵੀ ਆਈਂ ਆ। ਅੱਜ ਦੇ ਆਪਾਂ ਹੋਸਟਲ ਵੇਖ ਲਈਏ ਕਾਲਜਾਂ, ਯੂਨੀਵਰਸਿਟੀਆਂ ਦੇ, ਤਾਂ ਉਹਨਾਂ ਦੀਆਂ ਇਮਾਰਤਾਂ ਦੀਆਂ ਵੀ ਐਂ ਜਿਹੀ ਆ ਲਗਭਗ। ਅਗਲੇ ਪਾਸੇ ਇੱਥੇ ਵਿਹੜਾ ਪੂਰਾ ਵੱਡਾ, ਤਿੰਨ ਮੰਜ਼ਿਲਾਂ ਨੇ ਇਹ। ਅਗਲੇ ਪਾਸੇ ਇਹਨਾਂ ਦੇ ਬਰਾਂਡੇ ਬਣੇ ਹੋਏ ਆ, ਮਗਰ ਉਹੀ ਛੋਟੇ ਛੋਟੇ ਕਮਰੇ ਆ ਮੈਡੀਟੇਸ਼ਨ ਕਰਨ ਦੇ ਲਈ। ਪਹਿਲਾਂ ਵੀ ਆਪਾਂ ਕਿੰਨੇ ਵਾਰ ਦੇਖੇ, ਬਸ ਇਹਦਾ ਸਾਈਜ਼ ਹੁੰਦਾ ਪੰਜ ਬਾਏ ਪੰਜ ਜਾਂ ਸੱਤ ਬਾਏ ਸੱਤ ਐਡਾ ਕੁ। ਇੱਧਰ ਦੀ ਪੌੜੀਆਂ ਚੜ੍ਹਦੀਆਂ ਤਾਂ ਜਾ ਸਕਦੇ ਹਾਂ ਆਪਾਂ ਇੱਥੋਂ ਦੀ। ਓਏ ਹੋਏ, ਇੰਨੀ ਅੰਗਰੇਜ਼ੀ ਪਤੰਦਰਾ। ਇਹ ਸਾਰੀਆਂ ਗੁਫਾਵਾਂ ਉਸ ਸਮੇਂ ਦੇ ਵਪਾਰੀ ਸੀ ਜਿਹੜੇ, ਜਾਂ ਜਿਹੜੇ ਅਮੀਰ ਲੋਕ ਸੀਗੇ, ਉਹਨਾਂ ਦੀ ਫੰਡਿੰਗ ਦੇ ਨਾਲ ਬਣਦੀਆਂ ਸੀਗੀਆਂ। ਉਹ ਦਾਨ ਕਰਦੇ ਸੀਗੇ ਤੇ ਸਾਰਾ ਦਾਨ ਇੱਥੇ ਲੱਗਦਾ ਸੀ। ਤੇ ਇਹਨਾਂ ਗੁਫਾਵਾਂ ਨੂੰ ਬਣਾਉਣ ਦਾ ਕੰਮ ਕਈ ਕਈ ਸਾਲ ਚੱਲਦਾ ਰਿਹਾ। ਹੁਣ ਇੰਨਾ ਵੱਡਾ ਪਹਾੜ ਕੱਟਿਆ ਹੋਇਆ, ਕਿੰਨਾ ਪੱਥਰ ਨਿਕਲਿਆ ਹੋਊ ਇਹ 'ਚੋਂ। ਉਹਨੂੰ ਕੱਟਣਾ, ਫਿਰ ਉਹਨੂੰ ਤਰਾਸ਼ਣਾ, ਫਿਰ ਜਿਹੜਾ ਉਹ ਕੱਟਿਆ ਹੋਇਆ ਪੱਥਰ ਸੀ ਉਹਨੂੰ ਬਾਹਰ ਸੰਭਾਲਣਾ ਕਿਤੇ, ਲੰਬਾ ਚੌੜਾ ਪ੍ਰੋਸੈਸ ਰਿਹਾ ਇਹ ਪੂਰਾ।
ਬਾਰਾਂ ਨੰਬਰ ਗੁਫਾ। ਇਹ ਬਾਰਾਂ ਨੰਬਰ ਗੁਫਾ ਬੁੱਧ ਧਰਮ ਦੀ ਅਖੀਰਲੀ ਗੁਫਾ। ਇਸ ਤੋਂ ਬਾਅਦ ਹਿੰਦੂ ਧਰਮ ਨਾਲ ਸੰਬੰਧਿਤ ਗੁਫਾਵਾਂ ਸ਼ੁਰੂ ਹੋ ਜਾਣਗੀਆਂ। ਇਹਦੀਆਂ ਵੀ ਤਿੰਨ ਮੰਜ਼ਲਾਂ ਨੇ। ਅਗਲੇ ਪਾਸੇ ਪੂਰਾ ਵਿਹੜਾ ਰੱਖਿਆ ਹੋਇਆ ਵੱਡਾ ਤੇ ਇਧਰਲੇ ਪਾਸੇ ਗੇਟ ਅੰਦਰ ਆਉਣ ਦਾ। ਇਹਦੇ ਵੀ ਵਿਚਕਾਰ ਜਮਾਂ ਸੈਂਟਰ ਦੇ ਵਿੱਚ ਬੁੱਧ ਦੀ ਮੂਰਤੀ ਬਣੀ ਹੋਈ ਆ। ਬੁੱਧ ਦੀਆਂ ਇਹੋ ਜਿਹੀਆਂ ਮੂਰਤੀਆਂ ਬਹੁਤ ਥਾਵਾਂ 'ਤੇ ਮਿਲ ਜਾਂਦੀਆਂ ਨੇ, ਜਿੱਥੇ ਉਹ ਧਿਆਨ ਧਰ ਰਹੇ ਹੁੰਦੇ ਆ, ਮੈਡੀਟੇਸ਼ਨ ਦੇ ਵਿੱਚ ਬੈਠੇ ਆ। ਇਸ ਗੁਫਾ ਦਾ ਗਰਭ ਗ੍ਰਹਿ ਆ। ਇਹਦੇ ਚਾਰ ਚੁਫੇਰੇ ਇੱਧਰ ਵੀ ਹੋਰ ਮੂਰਤੀਆਂ ਬਣੀਆਂ ਹੋਈਆਂ ਨੇ। ਇੱਥੋਂ ਹੁਣ ਸਾਰੀਆਂ ਗੁਫਾਵਾਂ ਸ਼ੁਰੂ ਹੋ ਗਈਆਂ ਜਿਹੜੀਆਂ ਹਿੰਦੂ ਧਰਮ ਨਾਲ ਸੰਬੰਧ ਰੱਖਦੇ ਆ। ਇਹ ਸਾਰੇ ਹਿੰਦੂ ਦੇਵੀ ਦੇਵਤੇ ਨੇ। ਇਹਨਾਂ ਦਾ ਸਾਰਿਆਂ ਦਾ ਜਿਵੇਂ ਆਹ ਸ਼ਿਵ ਜੀ ਪਾਰਵਤੀ ਬਣੇ ਹੋਏ ਆ, ਜ਼ਿਆਦਾਤਰ ਜਿਹੜੀਆਂ ਮੂਰਤੀਆਂ ਨੇ ਉਹ ਸ਼ਿਵ ਜੀ ਦੀਆਂ ਨੇ। ਸ਼ਿਵ ਜੀ ਦਾ ਵੱਖ-ਵੱਖ ਤਰ੍ਹਾਂ ਦਾ ਰੂਪ ਆ, ਅਲੱਗ-ਅਲੱਗ ਤਰ੍ਹਾਂ ਦੇ ਰੂਪ ਦੀਆਂ ਮੂਰਤੀਆਂ ਬਣੀਆਂ ਹੋਈਆਂ ਨੇ। ਇਹ ਵੀ ਸ਼ਿਵ ਜੀ ਅਤੇ ਪਾਰਵਤੀ ਦੀ ਮੂਰਤੀ ਬਣੀ ਹੋਈ ਹੈ। ਇਹ ਪੰਦਰਾਂ ਨੰਬਰ ਗੁਫਾ, ਇਹ ਸਭ ਤੋਂ ਅਲੱਗ ਤਰ੍ਹਾਂ ਦੀ ਗੁਫਾ, ਕਿਉਂਕਿ ਇੰਨੀਆਂ ਪੌੜੀਆਂ ਹੋਰ ਕਿਸੇ ਗੁਫਾ ਨੂੰ ਨਹੀਂ ਜਾਂਦੀਆਂ ਹੈਗੀਆਂ, ਤਾਂ ਉੱਚੀ ਬਣੀ ਹੋਈ ਹੈ ਪੂਰੀ ਇਹ। ਇੱਧਰੋਂ ਆਏ ਆਪਾਂ ਚੱਲ ਕੇ, ਚੌਦਾਂ ਗੁਫਾਵਾਂ ਦੇਖ ਲਈਆਂ, ਲਗਭਗ ਤਿੰਨ ਘੰਟੇ ਲੱਗ ਗਏ ਆਪਾਂ ਨੂੰ। ਹਜੇ ਤੱਕ ਆਪਾਂ ਅੱਧੀਆਂ ਗੁਫਾਵਾਂ ਦੇਖੀਆਂ ਨੇ।
ਗੁਫਾ ਕਾਹਦੀ ਆ, ਪੂਰਾ ਪਿੰਡ ਹੀ ਵਸਿਆ ਹੋਇਆ। ਇਹ ਹੈਗੀ ਹੈ ਜੀ ਪੰਦਰਾਂ ਨੰਬਰ ਗੁਫਾ। ਇੱਥੋਂ ਸ਼ੁਰੂ ਹੁੰਦੀ ਹੈ, ਇਹਦਾ ਗੇਟ ਆ। ਅੱਗੇ ਇਹਦੇ ਮੰਦਿਰ ਬਣਿਆ ਹੋਇਆ ਇੱਕ। ਹੁਣ ਇਹਦੇ ਵਿੱਚ ਕੋਈ ਮੂਰਤੀ ਤਾਂ ਹੈ ਨਹੀਂ ਗੀ, ਜੋ ਆਪਾਂ ਨੂੰ ਦਿਖ ਰਿਹਾ ਸਾਹਮਣੇ ਬਸ ਇਹੀ ਆ। ਇਹਦੇ ਚਾਰ ਚੁਫੇਰੇ ਦੀ ਰਸਤਾ ਬਣਿਆ ਹੋਇਆ ਤੇ ਇਹਦੇ ਮਗਰਲੇ ਪਾਸੇ ਫੇਰ ਵੱਡੀਆਂ ਗੁਫਾਵਾਂ ਨੇ। ਆਹ ਇਹਦਾ ਮਗਰਲਾ ਪਾਸਾ ਆ ਗਿਆ। ਇਹ ਮੰਦਿਰ ਦੀ ਇਮਾਰਤ ਹੈਗੀ ਆ ਸ਼ੁਰੂ ਦੇ ਵਿੱਚ, ਇਹ ਲੰਘ ਕੇ ਇਹਦੇ ਮਗਰਲੇ ਪਾਸੇ ਗੁਫਾਵਾਂ ਨੇ। ਗੁਫਾਵਾਂ ਦੀ ਬਣਤਰ ਬਿਲਕੁਲ ਉਸੇ ਤਰ੍ਹਾਂ ਦੀ ਆ ਜਿਵੇਂ ਬੁੱਧ ਧਰਮ ਦੀਆਂ ਗੁਫਾਵਾਂ ਨੇ, ਬਸ ਉੱਥੇ ਬੁੱਧ ਦੀਆਂ ਮੂਰਤੀਆਂ ਨੇ ਤੇ ਇੱਥੇ ਹਿੰਦੂ ਧਰਮ ਦੇ ਜਿਹੜੇ ਦੇਵੀ ਦੇਵਤੇ ਨੇ ਉਹਨਾਂ ਦੀਆਂ ਮੂਰਤੀਆਂ ਬਣੀਆਂ ਹੋਈਆਂ ਨੇ। ਗੁਫਾ ਦੇ ਵਿੱਚ ਕੋਈ ਜ਼ਿਆਦਾ ਮੂਰਤੀਆਂ ਤਾਂ ਨਹੀਂ ਬਣੀਆਂ ਹੋਈਆਂ, ਪਰ ਉਹ ਵੱਡੀ ਬਹੁਤ ਆ। ਤੇ ਇਹਦੇ ਵਿਚਕਾਰ ਇੱਕ ਬਸ ਆਹ ਮੁੱਖ ਮੰਦਿਰ ਬਣਿਆ ਹੋਇਆ ਤੇ ਵਿੱਚੋਂ ਖਾਲੀ ਹੈ, ਵਿੱਚ ਇਹਦੇ ਕੁਛ ਨਹੀਂ, ਪਾਸੇ ਕੰਧਾਂ ਹੀ ਨੇ ਚਾਰ ਚੁਫੇਰੇ ਤੇ ਮਗਰੋਂ ਆਪਾਂ ਦੇਖ ਹੀ ਲਈਆਂ। ਵਿਸ਼ਵ ਦੀ ਸਭ ਤੋਂ ਵੱਡੀ ਗੁਫਾ ਕੈਲਾਸ਼ ਮੰਦਿਰ। ਆਪਣੇ ਦੇਸ਼ ਦੇ ਵਿੱਚ ਬਹੁਤ ਕੁਝ ਪਿਆ ਦੇਖਣ ਵਾਲਾ। ਸਾਰਾ ਹਿਮਾਲਿਆ ਆਪਣੇ ਕੋਲੇ ਆ, ਪੁਰਾਣੀਆਂ ਗੁਫਾਵਾਂ, ਬੁੱਧ ਧਰਮ, ਹੋਰ ਕਿੰਨੇ ਹੀ ਕੁਛ ਆ। ਇਹ ਹੁਣ ਦੁਨੀਆ ਭਰ ਦੀ ਸਭ ਤੋਂ ਪੁਰਾਣੀ ਗੁਫਾ, ਦੁਨੀਆ ਭਰ ਦੀ ਸਭ ਤੋਂ ਵੱਡੀ ਗੁਫਾ ਕੈਲਾਸ਼ ਮੰਦਿਰ ਦਾ ਮੁੱਖ ਦਰਵਾਜ਼ਾ। ਇੱਥੇ ਦੇ ਸ਼ਿਵਜੀ ਭਗਵਾਨ ਨਾਲ ਸੰਬੰਧਿਤ ਬਹੁਤ ਮੂਰਤੀਆਂ ਬਣੀਆਂ ਹੋਈਆਂ ਨੇ। ਹਜ਼ਾਰਾਂ ਸਾਲ ਪੁਰਾਣੀਆਂ ਮੂਰਤੀਆਂ ਨੇ ਇਸ ਮੰਦਿਰ ਦੇ ਵਿੱਚ। ਅਜੰਤਾ, ਅਲੋਰਾ, ਖਜੁਰਾਹੋ, ਬਹੁਤ ਕੁਝ ਸੰਭਾਲੀ ਬੈਠੇ ਆਪਦੇ ਅੰਦਰ ਇਹ। ਜਿਹੜਾ ਕੁਝ ਆਪਾਂ ਬਲੌਗ 'ਚ ਦੇਖੀ ਜਾਂਦੇ ਆ, ਤੁਸੀਂ ਦੇਖੀ ਜਾਂਦੇ ਹੋ, ਮੈਂ ਤੁਹਾਨੂੰ ਦਿਖਾਈ ਜਾਂਦਾ। ਜਦੋਂ ਕਦੇ ਇਹਦੇ ਬਾਰੇ ਲਿਖਾਂਗੇ ਨਾ, ਉਦੋਂ ਸਹੀ ਦੱਸਿਆ ਜਾਊਗਾ ਵੀ ਇਹ ਕੀ ਚੀਜ਼ ਆ। ਬਲੌਗ 'ਚ ਤਾਂ ਮੈਨੂੰ ਮਾੜਾ ਮੋਟਾ ਘੱਟ ਹੀ ਬੋਲਣਾ ਆਉਂਦਾ। ਹਰ ਰੋਜ਼ ਹਜ਼ਾਰਾਂ ਬੰਦੇ ਇਹ ਮੰਦਿਰ, ਇਹ ਮੂਰਤੀਆਂ ਤੇ ਗੁਫਾਵਾਂ ਦੇਖਣ ਲਈ ਆਉਂਦੇ ਆ। ਮੈਂ ਪੁੱਛਿਆ ਬਾਹਰੋਂ ਕਿ ਇੱਥੇ ਹਮੇਸ਼ਾ ਇੰਨਾ ਹੀ ਇਕੱਠ ਹੁੰਦਾ, ਤਾਂ ਜਿਹੜੇ ਗਾਈਡ ਉਹ ਕਹਿੰਦੇ ਵੀ ਇੱਥੇ ਹਰ ਰੋਜ਼ ਹੀ ਇੰਨਾ ਇਕੱਠ ਹੁੰਦਾ। ਆਹ ਕੈਲਾਸ਼ ਮੰਦਿਰ ਆ, ਮਤਲਬ ਵਿਸ਼ਵ ਦੀ ਸਭ ਤੋਂ ਵੱਡੀ ਗੁਫਾ ਏ ਤੇ ਇਹ ਭਰਿਆ ਹੋਇਆ ਵਿੱਚੋਂ ਬੰਦਿਆਂ ਨਾਲ, ਦੇਖਣ ਵਾਲਿਆਂ ਨਾਲ।
ਇਹ ਸਾਰਾ ਮੰਦਿਰ ਪੂਰਾ ਪਹਾੜ ਕੱਟ ਕੇ ਬਣਾਇਆ ਗਿਆ, ਸਿਰਫ ਹਥੌੜੀ ਤੇ ਛੈਣੀ ਦੇ ਨਾਲ। ਭਗਵਾਨ ਸ਼ਿਵ ਨੂੰ ਸਮਰਪਿਤ ਮੰਦਿਰ ਆ ਇਹ। ਅਤੇ ਇਹ ਕਿਹਾ ਜਾਂਦਾ ਕਿ ਜਦੋਂ ਇਹ ਪੱਥ ਮੰਦਿਰ ਬਣਾਇਆ ਸੀਗਾ ਤਾਂ ਦੋ ਸੌ ਟਨ ਪੱਥਰ ਕੱਟ ਕੇ ਬਾਹਰ ਕੱਢਿਆ ਸੀ ਇੱਥੋਂ, ਜਿਹੜੇ ਜਦੋਂ ਇਹ ਮੰਦਿਰ ਬਣਾਉਣ ਦੇ ਵਿੱਚ ਜਿਹੜਾ ਪੱਥਰ ਵੱਢਿਆ ਸੀਗਾ ਬੁੱਤ ਘਾੜਿਆਂ ਨੇ, ਫਿਰ ਇਹ ਮੂਰਤੀਆਂ ਬਣਾਈਆਂ ਸਾਰੀਆਂ। ਅਤੇ ਇਹ ਲਗਭਗ ਛੇਵੀਂ ਸੱਤਵੀਂ ਸਦੀ ਦਾ ਮੰਦਿਰ ਆ, ਜਦੋਂ ਕਿ ਇੰਨੀ ਜ਼ਿਆਦਾ ਤਕਨੀਕ ਨਹੀਂ ਸੀ, ਇੰਨੀ ਜ਼ਿਆਦਾ ਤਕਨਾਲੋਜੀ ਨਹੀਂ ਸੀ, ਸਿਰਫ ਮਿਸਤਰੀ ਸੀਗੇ ਅਤੇ ਉਹਨਾਂ ਦੇ ਦਿਮਾਗ ਸੀ। ਅਤੇ ਸਾਰੀ ਜਿੰਨਾ ਵੀ ਕੁਛ ਕੀਤਾ ਹੋਇਆ ਇਹ ਹੱਥਾਂ ਨਾਲ ਕੀਤਾ ਹੋਇਆ, ਕੋਈ ਮਸ਼ੀਨੀਕਰਨ ਨਹੀਂ ਹੈਗਾ ਇਹ। ਭਗਵਾਨ ਸ਼ਿਵ ਜੀ ਨਾਲ ਪਾਰਵਤੀ, ਉਹਨਾਂ ਦੀ ਸਵਾਰੀ ਨੰਦੀ। ਖਜੁਰਾਹੋ ਦੇ ਮੰਦਿਰ ਦੇ ਵਿੱਚ ਵੀ ਇਹੋ ਜਿਹੀਆਂ ਬਹੁਤ ਮੂਰਤੀਆਂ ਬਣੀਆਂ ਹੋਈਆਂ ਨੇ। ਕਿਤੇ ਤਾਂ ਇਹ ਯੁੱਧ ਲੜੀ ਜਾਂਦੇ ਆ, ਕਿਤੇ ਕੋਈ ਬਰਾਤ ਜਾ ਰਹੀ ਆ, ਕਿਤੇ ਬੈਠੇ ਨੱਚ ਰਹੇ ਆ। ਇਹੋ ਜਿਹੀਆਂ ਮੂਰਤੀਆਂ ਨੇ ਸਾਰੀਆਂ, ਬਹੁਤ ਬਰੀਕ ਨੇ ਤੇ ਫੋਨ ਦੀ ਜ਼ੂਮ ਕਰਕੇ ਆਪਾਂ ਦੇਖ ਰਹੇ ਹਾਂ। ਇਹ ਤਾਂ ਕੰਧ 'ਤੇ ਬਣੀਆਂ ਹੋਈਆਂ ਬਹੁਤ ਛੋਟੀਆਂ ਛੋਟੀਆਂ ਮੂਰਤੀਆਂ ਨੇ। ਖਜੁਰਾਹੋ ਦਾ ਅਜੰਤਾ ਅਲੋਰਾ, ਇਹ ਆਪਣੀਆਂ ਮੂਰਤੀਆਂ ਕਰਕੇ ਮਸ਼ਹੂਰ ਨੇ ਮੰਦਿਰ।
ਇਸ ਮੰਦਿਰ ਦੇ ਵਿੱਚ ਭੀੜ ਬਹੁਤ ਜ਼ਿਆਦਾ ਸੀ, ਪਰ ਫਿਰ ਵੀ ਆਪਾਂ ਸੋਹਣਾ ਦੇਖ ਲਿਆ। ਇਹ ਲਗਭਗ ਇੱਕ ਕਿੱਲਾ ਜਗ੍ਹਾ 'ਚ ਹੋਊਗਾ, ਇੱਕ ਕਿੱਲਾ ਪੱਥਰ ਵੱਢ ਕੇ ਬਣਾਇਆ ਹੋਇਆ ਪਹਾ ਮੰਦਿਰ ਆ ਇਹ। ਇੱਧਰੋਂ ਤਾਂ ਘੱਟ ਉਚਾਈ ਹੈ ਹਜੇ ਤੱਕ, ਮਗਰਲੇ ਪਾਸੇ ਤਾਂ ਪਹਾੜ ਬਹੁਤ ਉੱਚਾ ਇਹਦਾ, ਲਗਭਗ ਸੌ ਸਵਾ ਸੌ ਫੁੱਟ ਉਚਾਈ ਹੋਣੀ ਹੈ ਮਗਰਲੇ ਪਾਸੇ। ਇਹਨਾਂ ਗੁਫਾਵਾਂ ਦੇ ਵਿੱਚ ਥੋੜ੍ਹੀ ਜਿਹੀ ਸ਼ਾਂਤੀ ਹੈ, ਇੱਥੇ ਘੱਟ ਆ ਲੋਕ। ਜਿਹੜਾ ਮੰਦਿਰ ਆ ਉਹ ਮੇਨ ਹੈ ਇਹਨਾਂ ਗੁਫਾਵਾਂ ਦੇ ਵਿੱਚ, ਤਾਂ ਕਰਕੇ ਉੱਥੇ ਭੀੜ ਜ਼ਿਆਦਾ ਆ। ਬਾਕੀ ਸਾਰੀਆਂ ਗੁਫਾਵਾਂ ਤਾਂ ਇੱਕੋ ਜਿਹੀਆਂ ਹੀ ਆ। ਇੱਕ ਨੰਬਰ ਤੋਂ ਲੈ ਕੇ ਆਪਾਂ ਛੱਬੀ ਨੰਬਰ ਗੁਫਾ ਤੇ ਪਹੁੰਚ ਗਏ ਆ। ਇਹ ਛੱਬੀ ਨੰਬਰ ਗੁਫਾ ਲੇਣੀ ਕਹਿੰਦੇ ਮਰਾਠੀ ਦੇ ਵਿੱਚ, ਹਿੰਦੀ 'ਚ ਗੁਫਾ, ਅੰਗਰੇਜ਼ੀ 'ਚ ਕੇਵਸ, ਤੇ ਆਪਾਂ ਪੰਜਾਬੀ 'ਚ ਗੁਫਾਵਾਂ ਕਹਿ ਦਿੰਦੇ ਹਾਂ, ਆਪਾਂ ਵੀ ਗੁਫਾ ਹੀ ਕਹਿੰਦੇ ਆ। ਇਹਦੇ ਵੀ ਇੱਧਰ ਬਰਾਂਡੇ ਬਣੇ ਹੋਏ ਆ, ਇਹਦੇ ਨਾਲ ਦਾ ਬਰਾਂਡਾ ਸਾਹਮਣੇ ਉਧਰ, ਤੇ ਆ ਇਹਦਾ ਹੈਗਾ ਸੈਂਟਰ ਆ ਗਿਆ ਮੁੱਖ ਦੁਆਰ। ਇਹਦੇ ਵਿੱਚ ਸ਼ਿਵਲਿੰਗ ਰੱਖਿਆ ਹੋਇਆ। ਸਤਾਈ ਨੰਬਰ ਤੱਕ ਪਹੁੰਚ ਗਏ ਆਪਾਂ, ਪਰ ਇਹਦੋਂ ਅੱਗੇ ਰਾਹ ਬੰਦ ਕੀਤਾ ਹੋਇਆ। ਇੱਥੋਂ ਪੌੜੀਆਂ ਉਤਰਦੀਆਂ ਤੇ ਬੰਦ ਕੀਤਾ ਪਿਆ, ਪਤਾ ਨਹੀਂ ਤਾਂ ਕੀ ਕਾਰਨ। ਸਤਾਈਵੀਂ ਗੁਫਾ ਦੇਖਦੇ ਹਾਂ ਇੱਕ ਵਾਰ। ਅਲੋਰਾ ਨਾਲ ਸੰਬੰਧਿਤ ਆਪਾਂ ਸਾਰੀਆਂ ਗੁਫਾਵਾਂ ਦੇਖ ਲਈਆਂ ਇਹ। ਹੁਣ ਆਪਾਂ ਚੱਲਦੇ ਹਾਂ ਇੱਥੋਂ aurangabaad, ਜਿਹਨੂੰ ਹੁਣ ਸਾਂਬਾ ਜੀ ਨਗਰ ਕਿਹਾ ਜਾਂਦਾ, ਉੱਥੇ ਰਾਤ ਰੁਕਾਂਗੇ ਤੇ ਕੱਲ੍ਹ ਨੂੰ ਆਪਾਂ ਜਾਵਾਂਗੇ ਅਜੰਤਾ। ਅਜੰਤਾ ਦੀ ਗੁਫਾਵਾਂ ਇੱਥੋਂ ਲਗਭਗ ਇੱਕ ਸੌ ਵੀਹ ਕਿਲੋਮੀਟਰ ਵਾਟ ਆ। ਤੇ aurangabaad ਦੇ ਵਿੱਚ ਇੱਕ ਬੀਬੀ ਕਾ ਮਕਬਰਾ ਦੇਖਣ ਵਾਲਾ, ਉਹ ਵੀ ਇਤਿਹਾਸਕ ਜਗ੍ਹਾ, ਉਹ ਦੇਖਾਂਗੇ। ਔਰੰਗਜ਼ੇਬ ਦੀ ਕਬਰ ਹੈਗੀ ਇੱਕ, ਉਹ ਦੇਖਾਂਗੇ। ਮਤਲਬ ਚਾਰ ਪੰਜ ਦਿਨ ਲੱਗਣੇ ਆਪਣੇ aurangabaad ਦੇ ਇੱਥੇ ਨੇੜੇ ਨੇੜੇ। ਸੋ ਅੱਜ ਆਪਾਂ ਅਲੋਰਾ ਗੁਫਾਵਾਂ ਦੇਖ ਕੇ ਹੁਣ ਇੱਥੋਂ ਨਿਕਲਦੇ ਹਾਂ ਤੇ ਮੈਨੂੰ ਹਜੇ ਘੰਟਾ ਲੱਗ ਜਾਣਾ ਆਪਣਾ aurangabaad ਪਹੁੰਚਦੇ ਪਹੁੰਚਦੇ।